ਜਾ ਚੁੱਕੇ ਆ ਔਰ ਇੰਨਿਆਂ ਦੇ ਨਾਲ ਹੀ ਅਸੀਂ ਅ, ਇਹਨਾਂ ਨੂੰ ਅ, ਨੱਬੇ ਦੇ ਕਰੀਬ ਗੈਂਗਸਟਰਸ ਨੂੰ ਪਿਛਲੇ ਛੇ ਮਹੀਨਿਆਂ 'ਚ ਅਸੀਂ ਅ, ਕੀਤਾ ਹੈ। ਸੱਤ ਬੰਦੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਹੈ ਗੈਂਗਸਟਰਸ। ਸੋ ਇਹ ਲਗਾਤਾਰ ਪੰਜਾਬ ਪੁਲਿਸ ਦੀ ਇਹ ਮੁਹਿੰਮ ਜਾਰੀ ਹੈ ਔਰ ਜਿਹੜਾ ਇਹ ਬਾਹਰ ਬੈਠੇ ਲੋਕ ਪੰਜਾਬ ਦੇ ਵਿੱਚ ਖਰਾਬੀਆਂ ਪੈਦਾ ਕਰ ਰਹੇ ਨੇ, ਉਹਨਾਂ ਦੇ ਫੁੱਟ ਸੋਲਜਰਸ, ਉਹਨਾਂ ਦੇ ਜਿਹੜੇ ਕੰਟੈਕਟਸ ਨੇ, ਸਾਡੀ ਲਗਾਤਾਰ ਇਹਨਾਂ ਤੇ ਨਿਗਾਹ ਹੈ ਔਰ ਪੰਜਾਬ ਦਾ ਮਾਹੌਲ ਕਿਸੇ ਵੀ ਤਰ੍ਹਾਂ ਅ, ਖਰਾਬ ਨਹੀਂ ਕੀਤਾ ਜਾਵੇਗਾ।
ਸਰ, ਵਪਾਰੀ ਜਿਵੇਂ ਸੁਰੱਖਿਅਤ ਸਮਝਣ ਆਪ ਨੂੰ, ਵਪਾਰੀ ਬਹੁਤ ਡਰੇ ਹੋਏ ਨੇ ਅਬੋਹਰ ਦੇ ਖਾਸ ਤੌਰ ਤੇ।
ਸਰ, ਇਹੀ ਗੱਲ ਤਾਂ ਮੈਂ
ਨਹੀਂ, ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਉਹੀ ਪੰਜਾਬ ਪੁਲਿਸ ਹੈ ਜਿਹੜੀ ਅ, ਵੱਡੇ ਤੋਂ ਵੱਡਾ ਚੈਲੰਜ ਫੇਸ ਕਰਨ ਦੇ ਵਿੱਚ ਸਕਸ਼ਮ ਹੈ ਔਰ ਅ, ਸਿਰਫ ਇਹੀ ਕੇਸ ਨਹੀਂ, ਅਸੀਂ ਜਿੰਨੇ ਸਾਡੇ ਪੁਰਾਣੇ ਕੇਸਸ ਹੈ ਲਗਭਗ ਸਾ- ਅਸੀਂ ਸਾਰੇ ਟਰੇਸ ਕਰ ਚੁੱਕੇ ਹਾਂ ਔਰ ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ।
ਜਿਨ੍ਹਾਂ ਦੇ
Preventive measures are being taken.
ਜਿਨ੍ਹਾਂ ਦਾ ਬ੍ਰਦਰ ਮਰਿਆ ਜੀ, ਉਹਨਾਂ ਦਾ ਬਲੇਮ ਹੈ ਕਿ ਸਿਸਟਮ ਜਿਹੜਾ ਹੈ ਜੇਲ੍ਹ ਦੇ ਵਿੱਚ ਬੈਠ ਕੇ ਇਹਨਾਂ ਨੂੰ ਪਨਾਹ ਦਿੰਦਾ ਹੈ, ਇਸੀ ਵਜ੍ਹਾ ਨਾਲ ਇਹ ਵਾਰ-ਵਾਰ ਵਾਰਦਾਤਾਂ ਹੋ ਰਹੀਆਂ ਜੀ। ਇਹ ਚੈਲੰਜ ਉਹਨਾਂ ਨੇ ਵਾਰ-ਵਾਰ ਲਗਾਤਾਰ ਰਿਪੀਟ ਇਹੀ ਗੱਲ ਕਰ ਰਹੇ ਹੈ ਕਿ ਜੇ ਸਿਸਟਮ ਹੀ ਠੀਕ ਹੋਵੇ ਕਿ ਇਹ ਇਹਨਾਂ ਨੂੰ ਪਨਾਹ ਨਾ ਮਿਲੇ ਤਾਂ ਇਹ ਸਾਡੇ ਨਾਲ ਇਹ ਚੀਜ਼ਾਂ ਹੀ ਨਾ ਹੋਣ।
ਦੇਖੋ, ਜਿਹੜਾ ਜੇਲ੍ਹ ਹੈ ਉਹ ਇੱਕ ਵੱਖਰਾ ਡਿਪਾਰਟਮੈਂਟ ਹੈ, but we are seized of the matter ਔਰ ਬਹੁਤ ਸਾਰੇ ਇਹੋ ਜਿਹੇ ਕਦਮ ਚੱਕੇ ਜਾ ਰਹੇ ਨੇ ਜਿਸ ਦੇ ਵਿੱਚੋਂ ਜੇਲ੍ਹ ਦੇ ਬੈਠੇ ਲੋਕਾਂ ਦਾ ਸੰਪਰਕ ਬਾਹਰ ਵਾਲੇ ਲੋਕਾਂ ਨਾਲ ਨਾ ਹੋ ਸਕੇ ਔਰ ਇਹਦੇ ਵਿੱਚ ਕਈ ਜਗ੍ਹਾ ਸਾਨੂੰ ਸਫਲਤਾ ਮਿਲੀ ਹੈ, ਕਈ ਜਗ੍ਹਾ ਕਾਰ- ਕੰਮ ਚੱਲ ਰਿਹਾ ਹੈ।
ਸਰ,
ਵਿਰੋਧੀ ਧਿਰ
ਸਰ, ਇੱਕ
ਇਸ ਕੇਸ ਦੀ ਸਰ, ਇਸ ਕੇਸ ਦੀ ਗੱਲ ਕਰ ਲਈਏ ਤਾਂ ਕਿਸ ਗਰੋਹ ਦੇ ਨਾਲ ਜਿਹੜਾ ਇਹ ਗੈਂਗ ਦੇ ਨਾਲ ਜੁੜਿਆ ਹੈ ਜੀ?
ਲਗਾਤਾਰ ਜਿਹੜੀ ਹੈ ਪ੍ਰਹਾਰ ਕਰ ਸਵਾਲ ਖੜੇ ਕਰ ਰਹੀ ਹੈ ਕਿ ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਕਿ ਜਿਹੜਾ ਪੰਜਾਬ ਦੇ ਵਿੱਚ ਹੈ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਹੈ। ਤੁਸੀਂ ਕਹਿ ਰਹੇ ਹੋ ਕਿ ਬਹੁਤ ਵਧੀਆ ਹੈਗੀ, ਆਖਿਰ ਉਹਨਾਂ ਦੇ ਸਵਾਲ ਕਿਉਂ ਖੜੇ ਕਰਦੇ?
ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਦੱਸ ਰਿਹਾ ਕਿ ਲਾਅ ਐਂਡ ਆਰਡਰ ਦੀ ਜਿੰਨੀ ਵੀ ਕ੍ਰਾਈਮ ਹੋਇਆ, ਇਹ ਸਾਡੀ ਬਾਰਡਰ ਸਟੇਟ ਹੈ, ਸਾਡੀ ਆਪਣੀ ਪ੍ਰੋਬਲਮਸ ਹੈ, ਭਾਵੇਂ ਡਰੱਗਸ ਹੋਣ, ਭਾਵੇਂ ਨਾਰਕੋ ਟੈਰਰਿਜ਼ਮ ਦਾ ਐਂਗਲ ਹੋਵੇ, ਭਾਵੇਂ ਇੱਥੇ ਗੈਂਗਸਟਰਿਜ਼ਮ ਹੋਵੇ, ਇਹ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦਾ। ਲੇਕਿਨ ਇਹਨੂੰ ਕੰਟਰੋਲ ਕਰਨ ਦੀ ਮੈਂ ਸਿਰਫ ਇਹ ਗੱਲ ਤੁਹਾਨੂੰ ਦੱਸ ਰਿਹਾ, ਜਿੰਨੇ ਵੀ ਭਾਵੇਂ ਬਾਰਡਰ ਰੇਂਜ ਦੇ ਵਿੱਚ, ਬਾਰਡਰ ਏਰੀਆਜ਼ ਦੇ ਵਿੱਚ ਹੈਂਡ ਗ੍ਰੇਨੇਡਸ ਅਟੈਕ ਹੋਏ, ਜਿੰਨੇ ਮਰਡਰਸ ਹੋਏ, all have been traced and ਜ਼ਿਆਦਾਤਰ ਕੇਸਸ ਦੇ ਵਿੱਚ ਸਾਡੇ ਮੁਲਜ਼ਮ ਅਰੈਸਟ ਹੋ ਚੁੱਕੇ ਨੇ ਔਰ ਪ੍ਰੀਵੈਂਟਿਵ ਐਕਸ਼ਨ ਜੋ ਲੱਗ ਰਹੇ- ਜੋ ਅਸੀਂ ਲੈ ਰਹੇ ਹਾਂ ਉਹ ਸ਼ਾਇਦ ਅ, ਉਹ ਲੋਕਾਂ ਦੇ ਓਹਲੇ ਹੋ ਜਾਂਦਾ ਹੈ। ਜਿਹੜਾ ਕੋਈ ਕ੍ਰਾਈਮ ਹੁੰਦਾ ਹੈ ਉਹ ਸਾਰਿਆਂ ਦੇ ਸਾਹਮਣੇ ਆ ਜਾਂਦਾ ਹੈ।
ਸਰ, ਜੋ ਦੋ ਆਰੋਪੀ ਪਕੜੇ ਉਨਸੇ ਕੋਈ
ਸਰ, ਇਹ ਗਰੋਹ ਦਾ ਪਤਾ ਲੱਗਿਆ ਜੀ, ਕਿਸ ਕਿਸ ਗਰੋਹ ਦੇ ਨਾਲ ਜਿਹੜਾ ਇਹ ਕਨੈਕਸ਼ਨ ਹੈ?
ਇਹਦੇ ਇਨਵੈਸਟੀਗੇਸ਼ਨ ਦੇ ਬਾਰੇ ਸਾਰੇ ਖੁਲਾਸੇ ਅਸੀਂ ਥੋੜੀ ਦੇਰ ਬਾਅਦ ਤੁਹਾਨੂੰ, ਜਦੋਂ ਇਹ ਕਲੀਅਰ ਹੋ ਜਾਂਦਾ, ਸਾਰੀ ਕਹਾਣੀ ਤੁਹਾਡੇ ਸਾਹਮਣੇ ਰੱਖਾਂਗੇ।
ਸਰ, ਕੁਝ ਇਸ ਤਰ੍ਹਾਂ ਨਹੀਂ ਹੋ ਰਿਹਾ ਕਿ ਜਿਵੇਂ ਇਕੱਲੀ ਡਰੱਗ ਮੁਹਿੰਮ ਨੂੰ ਹੀ ਲੈ ਕੇ ਪੁਲਿਸ ਕੰਮ ਕਰ ਰਹੀ ਹੈ? ਪੁਲਿਸ ਦੇ ਅ, ਬੜੀ ਵਾਰੀ ਪੁਲਿਸ ਦੇ ਜਿਹੜੇ ਨੀਚੇ ਲੈਵਲ ਤੇ ਵੀ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਡੇ ਕੋਲ ਇੱਕੋ ਹੀ ਕੰਮ ਹੈ, ਬੰਦਾ ਨਸ਼ਾ ਕਰ ਰਿਹਾ ਉਹਨੂੰ ਛੁਡਾਓ, ਉਹਨੂੰ ਭਜਾਓ, ਉਹਨੂੰ ਕਰਾਓ। ਇੱਕ ਨਫਰੀ ਕਮੀ ਹੈ ਪੰਜਾਬ ਪੁਲਿਸ ਕੋਲ, ਦੂਜਾ ਗੈਂਗਸਟਰ ਕਿਤੇ ਇਹਨਾਂ ਚੀਜ਼ਾਂ ਦਾ ਬੈਨੀਫਿਟ ਤਾਂ ਨਹੀਂ ਲੈ ਰਹੇ ਕਿ ਪੁਲਿਸ ਦਾ ਧਿਆਨ ਹੀ ਡਾਇਵਰਟ ਹੈ ਜੀ, ਸਿਰਫ ਇੱਕੋ ਚੀਜ਼ ਤੇ ਹੈ ਕਿ ਨਸ਼ਾ ਛੁਡਾਓ, ਤੇ ਸਵਾਸਥਯ ਕੇਂਦਰਾਂ 'ਚ ਪੁਲਿਸ ਭਰਤੀ ਕਰਾ ਰਹੀ ਹੈ, ਜਦਕਿ ਇਹ ਪੁਲਿਸ ਦਾ ਕੰਮ ਹੀ ਨਹੀਂ ਹੈ।
ਦੇਖੋ, ਮੈਂ ਸਿਰਫ ਇੰਨੀ ਦੱਸਾਂਗਾ ਕਿ ਇਹ ਜਿਹੜਾ ਕ੍ਰਾ- ਜਿਹੜਾ ਡਰੱਗਸ ਹੈ ਔਰ ਕ੍ਰਾਈਮ ਹੈ, ਇਹਦਾ ਇੱਕ ਬਹੁਤ ਨੇੜਲਾ ਰਿਸ਼ਤਾ ਹੈ ਔਰ ਇਹ ਕਹਿਣਾ ਗਲਤ ਹੈ ਕਿ ਪੰਜਾਬ ਪੁਲਿਸ ਸਿਰਫ ਡਰੱਗਸ ਦੇ ਮਗਰ ਲੱਗੀ ਹੈ। ਡਰੱਗਸ ਸਾਡੀ ਇੱਕ ਡਰਾਈਵ ਚੱਲ ਰਹੀ ਹੈ ਨਸ਼ੇ ਨੂੰ ਖਤਮ ਕਰਨ ਦੀ ਔਰ ਉਸ ਦੇ ਨਾਲ ਨਾਲ ਸਾਡੇ ਗੈਂਗਸਟਰ, ਸਾਡੇ ਸਟਰੀਟ ਕ੍ਰਾਈਮ, ਸਾਡੇ ਇਨਵੈਸਟੀਗੇਸ਼ਨ, ਸਾਰਿਆਂ ਦੇ ਉੱਤੇ ਸਾਡੀ ਬਰਾਬਰ ਦੀ ਪਹਿਲ ਰਹਿੰਦੀ।
ਮੇਰਾ ਆਖਰੀ
ਸਰ, ਸਰ, ਕੋਈ ਬਰਾਮਦਗੀ ਵੀ ਹੋਈ ਹੈ ਇਹਦੇ ਨਾਲ ਜੀ?
ਪਕੜੇ ਗਏ, उससे ਕੋਈ ਵਗੈਰਾ ਬਰਾਮਦ ਹੁਆ ਹੈ ਸਰ?
ਇਹਦੇ ਨਾਲ ਕੋਈ ਬਰਾਮਦਗੀ ਵੀ ਹੋਈ ਹੈ? ਕੋਈ ਵਹੀਕਲ ਬਰਾਮਦ ਕੀਤੇ ਗਏ ਨੇ, ਕਿਸ ਤਰ੍ਹਾਂ ਦੇ?
ਕਿਸੇ ਤਰ੍ਹਾਂ ਦੀ ਕੋਈ ਬਰਾਮਦਗੀ?
ਥੋੜਾ ਸਬਰ ਕਰੋ, ਅਸੀਂ ਸਾਰੀ ਡਿਟੇਲਸ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਮੇਰਾ ਆਖਰੀ ਸਵਾਲ ਹੈ ਜੀ, ਤੁਹਾਡੇ ਕੋਲ ਨਫਰੀ ਦੀ ਬਹੁਤ ਕਮੀ ਹੈ ਥਾਣਿਆਂ 'ਚ।
ਹਾਂਜੀ,
ਨੈਕਸਟ ਪੀਸੀ ਕਦੋਂ ਹੋਏਗੀ ਇਸ ਮਾਮਲੇ ਨੂੰ ਲੈ ਕੇ?
ਨਹੀਂ ਹੁਣ।